ਕਹਿੰਦੇ ਕੁੱਤੇ ਦੀ ਪੂੰਛ ਕਿਸੇ ਨੇ 12 ਸਾਲ ਪਾ ਕੇ ਰੱਖੀ ਪੈਪ 'ਚ, ਉਹ ਸਾਲੀ ਟੇਢੀ ਦੀ ਟੇਢੀ ਰਹੀ। ਤੇਰਾ ਕੋਈ ਸਟੈਂਡ ਹੈਗਾ, ਮੈਨੂੰ ਇਹ ਦੱਸ। ਤੈਨੂੰ ਪਤਾ ਤੈਨੂੰ ਲਾਹਨਤਾਂ ਕਿੰਨੀਆਂ ਪਾਉਂਦੇ ਲੋਕੀ? ਉਹ ਕਹਾਵਤ ਨਹੀਂ, ਸਾਰੇ ਪਿੰਡ ਦੀ ਜੂਠ ਨਹੀਂ ਛੱਡੀ, ਨਾਂ ਸੁੱਚਾ ਸਿੰਘ ਸਰਪੰਚ। ਟੈਨਸ਼ਨ 'ਚ ਮੁੰਡਾ ਹੋਇਆ, ਨਾ ਸਕੂਨ। ਤੇਰੇ ਤੇ ਮੈਨੂੰ ਬਹੁਤ ਗੱਲਾਂ ਢੁਕਦੀਆਂ, ਤੇਰੇ ਤੇ ਮੈਂ ਰੋਜ਼ ਤਵਾ ਮੈਨੂੰ, ਮੈਂ ਅੱਜ ਵੀ ਕਾਇਮ ਆ ਪੂਰਾ। ਸੱਤ ਗੋਲੀਆਂ ਕੀ ਸਾਲੀਆਂ 70 ਗੋਲੀਆਂ ਵੀ ਵੱਜੀਆਂ ਹੁੰਦੀਆਂ ਨਾ, ਐਦਾਂ ਹੀ ਕਾਇਮ ਰਹਿੰਦਾ ਮੈਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਸੇ ਨੇ ਸੱਚ ਹੀ ਕਿਹਾ, ਕਹਿੰਦੇ ਕੁੱਤੇ ਦੀ ਪੂੰਛ ਕਿਸੇ ਨੇ 12 ਸਾਲ ਪਾ ਕੇ ਰੱਖੀ ਪੈਪ 'ਚ, ਉਹ ਸਾਲੀ ਟੇਢੀ ਦੀ ਟੇਢੀ ਰਹੀ। ਉਹੀ ਹਿਸਾਬ ਹੈ ਹਨੀ ਸੇਠੀ ਦਾ। ਪਹਿਲੇ ਮੰਮੀ ਭੇਜੀ, ਫਿਰ ਭਰਾ ਭੇਜਿਆ ਹਸਪੀਟਲ, ਤਰਲੇ ਲਏ। ਫਿਰ ਸਾਡਾ ਰਿਸ਼ਤੇਦਾਰ ਆ, ਚਾਚਾ ਲੱਗਦਾ ਬੋਬੀ, ਇਹਦਾ ਮਾਸੜ ਲੱਗਦਾ, ਫਿਰ ਉਹਨੂੰ ਭੇਜਿਆ। ਹੁਣ ਫਿਰ ਭੌਂਕਣ ਲੱਗ ਗਿਆ। ਪਹਿਲੇ ਘੁੰਮਣ ਬ੍ਰਦਰ ਦੇ ਜਾ ਕੇ ਪੈਰ ਫੜ ਲਏ, ਸ਼ਿਵਰਾਜ ਦੇ ਪੈਰ ਫੜ ਲਏ ਵੀ ਮੈਨੂੰ ਬਚਾ ਦਿਓ ਜੀ, ਮੈਨੂੰ ਬਚਾ ਦਿਓ। ਤੇਰਾ ਕੋਈ ਸਟੈਂਡ ਹੈਗਾ, ਮੈਨੂੰ ਇਹ ਦੱਸ। ਤੈਨੂੰ ਪਤਾ ਤੈਨੂੰ ਲਾਹਨਤਾਂ ਕਿੰਨੀਆਂ ਪਾਉਂਦੇ ਲੋਕੀ? ਤੂੰ ਜਿੱਥੇ ਤੱਕ ਭੱਜਣਾ ਭੱਜ ਲੈ। ਜਿਹੜੀ ਰਜਿੰਦਰ ਸਿੰਘ NKH ਦੇ ਮੀਟਿੰਗ ਹੋਈ ਸੀ, ਜਿੱਥੇ ਰਿਸ਼ਭ ਬੈਣੀਵਾਲ ਬੈਠਾ ਸੀ, ਜਿੱਥੇ ਤੂੰ ਗਿਆ ਸੀ, ਤੇਰੀ ਰਿਕਾਰਡਿੰਗ ਮੇਰੇ ਕੋਲ ਹੈ, ਹੈਂ? ਤੇਰੀ ਰਿਕਾਰਡਿੰਗ ਮੇਰੇ ਕੋਲ ਹੈ। CBI ਦੀ ਇਨਕੁਆਇਰੀ ਕਰਾਊਂ, ਫ੍ਰੀ ਐਂਡ ਫੇਅਰ। ਜਿੱਥੇ ਤੁਹਾਡੀਆਂ ਕਾਲ ਡਿਟੇਲਾਂ, ਲੋਕੇਸ਼ਨਾਂ ਮੈਚ ਹੋਈਆਂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਮੈਂ ਕਰੂੰ। ਬਿਨਾਂ ਐਵੀਡੈਂਸ ਤੋਂ ਤੈਨੂੰ ਪਰਚੇ 'ਚ ਰੱਖ ਕੇ ਵੀ ਮੈਂ ਕੀ ਕਰਨਾ? ਤੈਨੂੰ ਐਵੀਡੈਂਸ ਦਊਂ। ਤੈਨੂੰ ਐਵੀਡੈਂਸ ਦਾ ਬਹੁਤ ਸ਼ੌਂਕ ਹੈ ਨਾ। ਤੂੰ ਕਿਸੇ, ਮੈਂ ਕਹਿੰਦਾ ਬੁੜੀਆਂ ਨਾਲੋਂ ਭੈੜਾ ਤੂੰ। ਉਹ ਕਹਾਵਤ ਨਹੀਂ, ਸਾਰੇ ਪਿੰਡ ਦੀ ਜੂਠ ਨਹੀਂ ਛੱਡੀ, ਨਾਂ ਸੁੱਚਾ ਸਿੰਘ ਸਰਪੰਚ। ਟੈਨਸ਼ਨ 'ਚ ਮੁੰਡਾ ਹੋਇਆ, ਨਾ ਸਕੂਨ। ਤੇਰੇ ਤੇ ਮੈਨੂੰ ਬਹੁਤ ਗੱਲਾਂ ਢੁਕਦੀਆਂ, ਤੇਰੇ ਤੇ ਮੈਂ ਰੋਜ਼ ਤਵਾ ਮੈਨੂੰ, ਮੈਂ ਅੱਜ ਵੀ ਕਾਇਮ ਆ ਪੂਰਾ। ਸੱਤ ਗੋਲੀਆਂ ਕੀ ਸਾਲੀਆਂ 70 ਗੋਲੀਆਂ ਵੀ ਵੱਜੀਆਂ ਹੁੰਦੀਆਂ ਨਾ, ਐਦਾਂ ਹੀ ਕਾਇਮ ਰਹਿੰਦਾ ਮੈਂ। ਤੇ ਤੂੰ ਖੋਤੀ ਐ, ਤੈਨੂੰ ਫਰਨੈਲ ਦੀ ਗੋਲੀ ਵੱਜੀ ਨਾ ਤੇ ਤੂੰ ਬੈੱਡ ਤੋਂ ਨਹੀਂ ਉੱਠਣਾ। ਸ਼ੇਰਾਂ ਤੇ ਖੋਤਿਆਂ 'ਚ ਬੜਾ ਫਰਕ ਹੁੰਦਾ। ਇਸ ਕਰਕੇ ਬੰਦੇ ਦਾ ਪੁੱਤ ਬਣ ਜਾ, ਪੰਗੇ ਲੈਣੇ ਬੰਦ ਕਰ ਦੇ। ਮੁੜ ਕੇ ਜਿਹੜੇ ਰਿਸ਼ਤੇਦਾਰ ਭੇਜਦਾ ਨਾ, ਉਹ ਵੀ ਨਹੀਂ ਵਿੱਚ ਆਣੇ। ਤੇਰਾ ਕਿਰਦਾਰ ਸਭ ਨੂੰ ਪਤਾ ਤੂੰ ਕੀ ਆ। ਸਮਝਦਾ ਗੱਲ ਮੇਰੀ?